ਦੋਸਤੋ, ਜੇ ਤੁਸੀਂ ਵੀ ਆਪਦੇ ਘਰੇ ਮਸ਼ੀਨਰੀ ਧੋਣੀ ਆ ਤਾਂ ਆਹ ਜਿਹੜਾ ਜੰਤਰ ਆ, ਆਹ ਤੁਹਾਨੂੰ ਲਿਆਉਣਾ ਪੈਣਾ। ਆਹ ਤੁਸੀਂ ਲਿਆਓਗੇ ਤੇ ਇਹਦੇ ਨਾਲ ਤੁਸੀਂ ਘਰੇ ਹੀ ਆਪਦੀ ਮਸ਼ੀਨਰੀ ਨੂੰ ਧੋ ਸਕਦੇ ਹੋ। ਬਹੁਤ ਘੈਂਟ ਗੱਲਬਾਤ ਆ ਕਿ ਕੁਛ ਵੀ ਨਹੀਂ, ਤੁਸੀਂ ਖੇਤ 'ਚ ਸਪਰੇਅ ਕਰਨੀ ਹੈ ਉਹਦੇ ਕੰਮ ਵੀ ਆਊਗਾ, ਮਸ਼ੀਨਰੀ ਧੋਣੀ ਉਹਦੇ ਕੰਮ ਵੀ ਆਊਗਾ, ਹੋਰ ਕਈ ਕੰਮ ਇਹ ਤੋਂ ਲਏ ਜਾਂਦੇ ਆ। ਤੇ ਝੋਨਾ, ਕਣਕ, ਹਰ ਇੱਕ ਫਸਲ ਦੇ ਵਿੱਚ ਸਪਰੇਅ ਕਰਨ ਨੂੰ ਬਹੁਤ ਵਧੀਆ ਕੰਮ ਹੈ ਜੀ ਇਹ ਆਉਂਦੀ ਚੀਜ਼। ਇਹ ਢੋਲਕੀ ਆ, ਘੱਟੋ ਘੱਟ ਹੁਣ ਇਹਦਾ ਰੇਟ ਹੋਊਗਾ 10 ਤੋਂ 11,000, ਬਾਹਲਾ ਕਰਿਆ 12 ਹੋਊਗਾ। ਇਹ 4 ਸਟ੍ਰੋਕ ਢੋਲਕੀ ਆ ਤੇ ਪੈਟਰੋਲ ਤੇ ਚੱਲਦੀ ਆ। 1 ਲੀਟਰ ਨਾਲ ਇਹ ਘੱਟੋ ਘੱਟ ਨਾ ਬਾਹਲਾ ਤਾਂ 20 ਡਰੰਮੀਆਂ ਜਿਹੜੀਆਂ ਸਪਰੇਅ ਦੀਆਂ ਕਰ ਦਿੰਦੀ ਹੈ 1 ਲੀਟਰ ਪੈਟਰੋਲ ਨਾਲ। ਤੇ ਸਮਝ ਲਓ 100 ਰੁਪਏ ਦੇ ਵਿੱਚ 20 ਢੋਲਕੀਆਂ, ਜਾਣੀ ਕਿ 100 ਰੁਪਏ ਦੇ ਵਿੱਚ ਤੁਸੀਂ 20 ਰੁਪਏ ਕਿੱਲਾ ਜਾਣੀ ਕਿ ਖਰਚਾ ਆਉਂਦਾ ਸਾਰਾ ਹੀ ਸਪਰੇਅ ਕਰਨ ਤੇ। ਜੇ ਬੰਦਾ ਆਪ ਮਿਹਨਤ ਕਰਨ ਵਾਲਾ ਨਾ, ਤਾਂ ਸਿਰਫ 20 ਰੁਪਏ ਕਿੱਲੇ ਦੇ ਹਿਸਾਬ ਨਾਲ ਖਰਚਾ ਆਊਗਾ। ਤੇ ਨਾਲੇ ਤੁਸੀਂ ਦੇਖੋ ਕਿੰਨੇ ਕੰਮ ਲੈ ਸਕਦੇ ਹੋ। 100 ਰੁਪਏ ਤੋਂ ਘੱਟ ਤੁਹਾਡਾ ਜਿਹੜਾ ਹੈਗਾ ਮੋਟਰਸਾਈਕਲ ਨਹੀਂ ਕੋਈ ਧੋ ਕੇ ਦਿੰਦਾ। ਤੇ ਦੇਖੋ ਤੁਸੀਂ ਸਫਾਈ ਦੇਖੋ, ਕੰਮ ਦੇਖੋ ਤੁਸੀਂ, ਇਹਦਾ ਪ੍ਰੈਸ਼ਰ ਦੇਖੋ ਤੁਸੀਂ। ਮੈਂ ਕਿਹਾ ਕਿਆ ਗੱਲਬਾਤ ਆ, ਪ੍ਰੈਸ਼ਰ ਦੇਖੋ ਤੁਸੀਂ ਪਹਿਲਾਂ ਤਾਂ, ਆਹ ਦੇਖੋ, ਦੇਖੋ ਪ੍ਰੈਸ਼ਰ। ਮੈਂ ਕਿਹਾ ਇੰਨਾ ਪ੍ਰੈਸ਼ਰ ਤਾਂ ਨਾ ਸਰਵਿਸ ਸਟੇਸ਼ਨ ਤੇ ਵੀ ਨਹੀਂ ਤੁਹਾਨੂੰ ਮਿਲਣਾ ਜਿੰਨਾ ਪ੍ਰੈਸ਼ਰ ਇਹਦਾ ਹੁੰਦਾ ਬਈ। ਆਹ ਥੋੜ੍ਹੇ ਛੋਟੇ ਜਿਹੇ ਇੰਜਣ ਦਾ ਤੁਸੀਂ ਪ੍ਰੈਸ਼ਰ ਦੇਖੋ, ਬਿਲਕੁਲ ਹੀ ਛੋਟਾ ਜਿਹਾ ਇੰਜਣ ਆ, ਤੁਸੀਂ ਆਹ ਦੇਖ ਸਕਦੇ ਹੋ। ਕੋਈ ਬਾਹਲਾ ਵੱਡਾ ਪ੍ਰੋਜੈਕਟ ਨਹੀਂ, ਬੰਦਾ ਆਮ ਹੀ ਮੋਢੇ ਤੇ ਚੱਕ ਕੇ ਇਹ ਤੋਂ ਕੰਮ ਲੈ ਸਕਦਾ ਸਾਰਾ। ਇਹ 25-30 ਲੀਟਰ ਪਾਣੀ, 25 ਕੁ ਲੀਟਰ ਪਾਣੀ ਪੈਂਦਾ ਤੇ 10-12 ਕਿੱਲੋ ਵਜਨ ਇਹਦਾ ਆਪ ਦਾ ਹੋਊਗਾ, 30-35 ਕਿੱਲੋ ਵਜਨ ਬਣਦਾ ਸਾਰਾ ਹੀ ਜੋ ਆਪਾਂ ਢੋਲਕੀ ਭਰ ਲੈਂਦੇ ਹਾਂ। ਤੇ ਬਹੁਤ ਵਧੀਆ ਤਰੀਕੇ ਨਾਲ ਬੰਦਾ ਖੇਤ 'ਚ ਕੰਮ ਕਰ ਸਕਦਾ। ਇਹ ਐਡਾ ਕਾਮਯਾਬ ਸੰਦ ਆ ਨਾ, ਵੈਸੇ ਤਾਂ ਆਮ ਸਾਰੇ ਲੋਕਾਂ ਨੂੰ ਪਤਾ ਹੀ ਆ, ਪਰ ਆਪਾਂ ਵੀਡੀਓ ਬਣਾਉਣੀ ਸੀ, ਲੋਕਾਂ ਨੂੰ ਦਿਖਾਉਣਾ ਸੀ ਵੀ ਭਾਈ ਕਿਹੜੇ ਕਿਹੜੇ ਕੰਮ ਇਹ ਤੋਂ ਲਏ ਜਾਂਦੇ ਆ। ਆਪਾਂ ਘਰੇ ਹਰੇਕ ਮਸ਼ੀਨਰੀ ਵੀ ਇਹਦੇ ਨਾਲ ਹੀ ਧੋਂਦੇ ਆ, ਠੀਕ ਆ। ਤੇ ਉਹ ਤਾਂ ਕਰਕੇ ਆਪਾਂ ਵੀਡੀਓ ਬਣਾਈ ਆ ਵੀ ਤਾਂ ਜੋ ਹਰੇਕ ਬੰਦੇ ਦੇ ਕੰਮ ਆ ਸਕੇ, ਭੈਣ ਭਰਾਵਾਂ ਨੂੰ ਪਤਾ ਲੱਗ ਸਕੇ ਵੀ ਆਪਾਂ ਇਹ ਤੋਂ ਕੀ ਕੀ ਕੰਮ ਲੈ ਸਕਦੇ ਹਾਂ। ਸੋ ਬਹੁਤ ਘੈਂਟ ਗੱਲਬਾਤ ਆ, ਠੀਕ ਹੈ ਜੀ। ਤੇ ਨਾਲੇ ਆਪਦਾ ਕੰਮ ਹੋ ਜਾਂਦਾ। ਹੁਣ ਆਪਾਂ ਢੋਲਕੀ ਚੈੱਕ ਕਰਨੀ ਸੀ ਅੱਜ ਸਪਰੇਅ ਕਰਨ ਤੋਂ ਪਹਿਲਾਂ, ਤੇ ਨਾਲੇ ਢੋਲਕੀ ਚੈੱਕ ਹੋ ਗਈ, ਨਾਲੇ ਆਪਾਂ ਮੋਟਰਸਾਈਕਲ ਧੋ ਲਿਆ। ਹੈ ਨਾ ਘੈਂਟ ਗੱਲਬਾਤ। ਤੁਸੀਂ ਦੇਖੋ ਪ੍ਰੈਸ਼ਰ ਕਿੰਨਾ ਇਹਦਾ, ਤੇ ਸਿਰਫ ਇੱਕ ਢੋਲਕੀ ਨਾਲ ਮੋਟਰਸਾਈਕਲ ਬਿਲਕੁਲ ਵਧੀਆ ਧੋਤਾ ਗਿਆ। ਜੇ ਆਪਾਂ ਊਂ ਧਵਾਉਣ ਜਾਈਏ ਤਾਂ ਘੱਟੋ ਘੱਟ 100 ਰੁਪਈਆ ਲੱਗ ਜਾਂਦਾ, ਤੇ ਆਪਾਂ ਘਰੇ ਹੀ ਧੋ ਲਿਆ। ਤੇ ਵੀਡੀਓ ਕਿਵੇਂ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ, ਤੇ ਨਾਲੇ ਵੀਡੀਓ ਨੂੰ ਸ਼ੇਅਰ ਕਰਿਓ, ਪੇਜ ਨੂੰ ਕਰਿਓ ਫੋਲੋ। ਠੀਕ ਹੈ ਜੀ, ਧੰਨਵਾਦ।